ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਸਾਲ ਦੇ ਅਖੀਰਲੇ ਦਿਨ ਤੁਹਾਨੂੰ DainikSavera ਦੀ ਟੀਮ ਵੱਲੋਂ ਸਵੇਰੇ ਦਰਸ਼ਨ ਕਰਵਾਏ ਸੀ ਸੰਗਤਾਂ ਦੇ, ਕਿਉਂਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੰਮ੍ਰਿਤ ਵੇਲੇ ਤੋਂ ਹੀ ਦੇਖਣ ਨੂੰ ਮਿਲਿਆ ਸੀ। ਸੋ ਹੁਣ ਸ਼ਾਮ ਦਾ ਵੇਲਾ ਹੈ। ਸੋ ਜਿਵੇਂ ਜਿਵੇਂ ਸਮਾਂ ਸ਼ਾਮ ਚੜ੍ਹਦੇ ਹੁੰਦੀ ਗਈ ਤਾਂ ਸੰਗਤਾਂ ਦਾ ਇਕੱਠ ਵੱਧਦਾ ਗਿਆ। ਸੋ ਰਾਤ 12 ਵਜੇ ਜਿਵੇਂ ਹੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਤਾਂ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੋਣਾ ਔਰ ਤਿਲ ਸੁੱਟਣ ਨੂੰ ਵੀ ਜਿਹੜੀ ਕਿਤੇ ਥਾਂ ਨਹੀਂ ਹੋਣੀ। ਸੋ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ, ਪਿੰਡਾਂ ਸ਼ਹਿਰਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਪੁਰਾਣੇ ਸਾਲ ਦਾ ਆਖਰੀ ਦਿਨ ਅਤੇ ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਸ਼ੁਰੂਆਤ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਕੀਤੀ ਹੋਈ ਅਰਦਾਸ ਸਫਲ ਹੁੰਦੀ ਹੈ। ਸੋ ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕਰਨ ਲਈ ਪਹੁੰਚੀਆਂ ਹੋਈਆਂ ਨੇ। ਸੋ ਵੱਡਾ ਇਕੱਠ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤ ਦਾ ਵੇਖਣ ਨੂੰ ਮਿਲ ਰਿਹਾ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇਸ ਦਰ ਤੇ ਪਹੁੰਚੀਆਂ ਨੇ। ਦੂਰੋਂ ਦੂਰੋਂ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਨੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ, ਅਰਦਾਸ ਕਰਨ ਲਈ। ਔਰ ਜੇਕਰ ਪੁਰਾਣੇ ਸਾਲ ਦੀ ਗੱਲ ਕਰੀਏ ਤਾਂ ਪੁਰਾਣੇ ਸਾਲ ਦਾ ਅਖੀਰਲਾ ਦਿਨ ਹੈ। ਕੀ ਕਹਿਣਾ ਚਾਹੋ, ਕਿੱਥੋਂ ਆਏ ਤੁਸੀਂ?
दिल्ली से।
कैसा लग रहा है यहाँ पे आके?
बढ़िया, बहुत बढ़िया।
साल
पहली बार आया जिंदगी में यहाँ पे।
पहली बार आए हो?
जी।
कैसा लगा मन?
बहुत बढ़िया, मन खुश हो गया।
क्या मन तो खुश हो गया, क्या देखा अंदर जाके?
अंदर वहाँ पे नहीं जा पाए, रश ज़्यादा है। लंगर खा लिया, चारों घूम लिया, अच्छा लगा।
अच्छा लगा।
जी।
तो साल का अखीरला दिन है, नवे साल की शुरुआत है, आप गुरु घर पे आए हो, अरदास की है बाबा जी के पास, तो कैसा लग रहा है? हर एक को जो अरदास है वो ਚੰਗੇ मतलब जगह से करनी चाहिए।
अच्छे मन से करनी चाहिए।
अच्छे मन से।
सच्चे मन से। कोई गुटखा बीड़ी ना लेके आए मैं आकर के।
तो प्रबंधों की बात करें तो कैसा लगा प्रबंध? और भी स्थान है यहाँ पे, कैसा लग रहा है?
वो भैया आप बताओ, आओ ना।
आप बताओ ना, आप भी।
मेरे को अच्छा लगा।
आपको अच्छा लगा?
मैं पहली बार आया, जिंदगी इतनी नॉलेज नहीं है, इसलिए कह रहा हूँ।
हाँ। आगे मन करेगा यहाँ पे आने?
क्यों नहीं, बिल्कुल आएंगे।
बिल्कुल।
राधा स्वामी के सत्संग सुनेंगे किस दिन आके।
ਬਿਲਕੁਲ ਬਿਲਕੁਲ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ, ਕਿਉਂਕਿ ਕਈ ਸੰਗਤ ਪਹਿਲੀ ਵਾਰੀ ਆਉਂਦੀ ਤਾਂ ਉਹਨਾਂ ਦੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਸੋ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਬਾਹਰ ਦੀਆਂ ਵਿਖਾਵਾਂਗੇ। ਤੁਸੀਂ ਦੇਖੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਉਹਨਾਂ ਦੇ ਮੁਲਾਜ਼ਮ ਨੇ, ਉਹ ਦਿਨ ਰਾਤ ਡਿਊਟੀ ਕਰਦੇ ਨੇ, ਭਾਵੇਂ ਕਿ ਸਮੇਂ ਸ਼ੀਤ ਲਹਿਰਾਂ ਚਾਰੇ ਠੰਡੀਆਂ ਹਵਾਵਾਂ ਨੇ, ਸੰਗਤ ਦਾ ਇਕੱਠ ਵੱਧਦਾ ਹੀ ਜਾ ਰਿਹਾ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਕਰਦੀਆਂ ਨੇ। ਸੋ ਸਵੇਰ ਤੋਂ ਹੀ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ।
ਅਰਦਾਸ ਕਰਨ ਦੇ ਲਈ। ਸੋ ਵੱਡਾ ਜਿਹੜਾ ਇਕੱਠ ਹੈ ਉਹ ਸੰਗਤ ਦਾ ਦੇਖਣ ਨੂੰ ਮਿਲਦਾ ਹੈ। ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਹੋਈਆਂ ਨੇ। ਚਾਹੇ ਤੁਹਾਨੂੰ ਸਵੇਰੇ ਵੀ ਤਸਵੀਰਾਂ ਸਾਂਝੀਆਂ ਕਰਾਈਆਂ, ਹੁਣ ਵੀ ਕਰਵਾਈਆਂ। ਸੱਚਖੰਡ 'ਚ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਪਹੁੰਚਦੀਆਂ ਨੇ ਨਵੇਂ ਸਾਲ ਦੀ ਸ਼ੁਰੂਆਤ ਲਈ। ਅੱਜ ਸਾਲ ਦਾ ਅਖੀਰਲਾ ਦਿਨ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ? ਬਿਲਕੁਲ ਜੀ। ਕਿਵੇਂ ਦਾ ਲੱਗਿਆ ਤੁਸੀਂ ਜਾਣਦੇ ਹੋ, ਕਿਉਂਕਿ ਸਾਲ ਦਾ ਅਖੀਰਲਾ ਦਿਨ ਹੈ, ਠੰਡ ਬਹੁਤ ਹੈ, ਫਿਰ ਵੀ ਅੰਦਰ ਇਕੱਠ ਬਹੁਤ ਹੈ ਸੰਗਤ ਦਾ।
ਇਹ ਸ਼ਰਧਾ ਜੀ ਆਪਣਾ ਸੰਗਤ ਦੀ, ਜਿਹੜੇ ਆਪਣਾ ਮਤਲਬ ਹਰ ਦਿਨ ਨਵੇਂ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਆ ਨਵੇਂ ਸਾਲ ਦੀ, ਤੇ ਇਹ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਜੀ।
ਬਿਲਕੁਲ ਜੀ।
ਹਾਂਜੀ।
ਸੋ ਹਰ ਕੋਈ ਇੱਥੇ ਆ ਕੇ ਅਰਦਾਸ ਕਰਨਾ ਚਾਹੁੰਦਾ ਹੈ ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੈ ਔਰ ਦੂਰੋਂ ਦੂਰੋਂ ਬੰਬੇ ਤੋਂ ਵੀ ਸੰਗਤ ਪਹੁੰਚੀ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ ਸੰਗਤਾਂ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਜਿੱਥੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਕਰਦੇ, ਤੁਸੀਂ ਵੀ ਬੰਬੇ ਤੋਂ ਆਏ, ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿੰਦੇ ਵੀ ਬਹੁਤ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਭ ਨੂੰ, ਤੇ ਨਾਲੇ ਆਓ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੇ ਨਵਾਂ ਸਾਲ ਸਭ ਨੂੰ ਮੁਬਾਰਕ ਹੋਵੇ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ। ਜਦੋਂ ਆਈਦਾ ਇਸ ਤੋਂ ਵੱਡਾ ਪਰੇ ਕੋਈ ਜਗ੍ਹਾ ਨਹੀਂ ਹੈਗੀ। ਸਭ ਮੁਲਕ ਨੂੰ, ਦੁਨੀਆ ਸੰਗਤਾਂ ਨੂੰ ਪਤਾ ਵਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ, ਹਰ ਸਾਲ ਇੱਥੇ ਮਨਾਉਣ ਆਈਦਾ ਵਾ। ਤੇ ਸੋ ਮਹਾਰਾਜ ਮੈਂ ਇਹੋ ਇਹਦੇ ਰਾਹੀਂ ਕਵਾਂਗਾ ਵੀ ਆਓ ਤੁਸੀਂ ਵੀ ਬੱਚਿਆਂ ਸਮੇਤ ਆਓ, ਆਨੰਦ ਮਾਣੋ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਠੰਡ ਬਹੁਤ ਹੈ, ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ, ਪਰ ਸੰਗਤ ਦੀ ਜਿਹੜੀ ਆਮਦ ਵੱਧਦੀ ਹੀ ਜਾ ਰਹੀ ਹੈ।
ਫਿਰ ਉਹਨਾਂ ਦਾ ਉਤਸ਼ਾਹ ਜਿਹੜਾ ਰੀਨ ਬਣੀ ਹੈ, ਠੰਡ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਕੁਛ ਵੀ ਹੋਵੇ, ਸੰਗਤਾਂ ਦਾ ਪਿਆਰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਨਾਲ ਤੋਂ ਹਮੇਸ਼ਾ ਉਹ ਪਿਆਰ ਹੈ। ਬਸ ਵਾਹਿਗੁਰੂ ਕਿਰਪਾ ਕਰੇ, ਇਹ ਪ੍ਰੇਮ ਹੈ ਮਹਾਰਾਜ। ਮਹਾਰਾਜ ਕਹਿੰਦੇ, ਮਹਾਰਾਜ ਬਾਣੀ ਕਹਿੰਦੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਤੋਂ ਵੱਡੇ ਇੱਕ ਜਦੋਂ ਆਈਦਾ ਮਨ ਖੁਸ਼ ਹੋ ਜਾਂਦਾ, ਆਨੰਦ ਆਨੰਦ ਪ੍ਰਸੰਨ। ਵਾਹਿਗੁਰੂ ਸੋ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਵਧਾਈਆਂ ਸਾਡੇ ਵੱਲੋਂ, ਵਾਹਿਗੁਰੂ ਮਿਹਰ ਕਰੇ। ਵਾਹਿ ਖਾਲਸਾ।
ਬਿਲਕੁਲ ਜੀ। ਸੋ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ ਜਿੱਥੇ ਕਿ ਸੰਗਤਾਂ ਦਾ ਵੱਡਾ ਇਕੱਠ ਇੱਥੇ ਪਹੁੰਚਿਆ, ਉੱਥੇ ਹੀ ਤੁਹਾਨੂੰ ਤਸਵੀਰਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦਾ ਵੱਡਾ ਜਿਹੜਾ ਕਿ ਇਕੱਠ ਹੈ। ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਨਤਮਸਤਕ ਹੋਣ ਲਈ ਪਹੁੰਚੀ ਹੋਈ ਹੈ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਔਰ ਸਾਲ ਦਾ ਅਖੀਰਲਾ ਦਿਨ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਕੇ, ਮੱਥਾ ਟੇਕ ਕੇ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਔਰ ਇਸੇ ਤਰ੍ਹਾਂ ਹੀ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਸ਼ੁਰੂਆਤ ਕਰਦੀਆਂ ਨੇ। ਸੋ ਨਵਾਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਨੇ। ਸੋ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਸਵੇਰੇ ਵੀ DainikSavera ਟੀਮ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਸੰਗਤਾਂ ਦੀਆਂ ਤਸਵੀਰਾਂ ਦਿਖਾਈਆਂ ਸੀ। ਉਸ ਸਮੇਂ ਵੀ ਵੱਡਾ ਇਕੱਠ ਸੀ, ਠੰਡ ਬਹੁਤ ਸੀ, ਪਰ ਹੁਣ ਸ਼ਾਮ ਵੇਲੇ ਵੀ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ। ਇਸੇ ਤਰ੍ਹਾਂ ਹੀ ਜਿਵੇਂ ਹੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ ਤਾਂ ਜੈਕਾਰਿਆਂ ਦੀ ਗੂੰਜ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਸੰਗਤਾਂ ਨਤਮਸਤਕ ਹੋਣਗੀਆਂ। ਸੋ ਇੰਨਾ ਜ਼ਿਆਦਾ ਇਕੱਠ ਹੁੰਦਾ ਕਿ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਹੁੰਦੀ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ ਇਸ ਦਰ ਤੇ, ਔਰ ਸੰਗਤਾਂ ਬੀਤੇ ਸਾਲ ਵਿੱਚ ਜਿਹੜੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਉਹਨਾਂ ਨੂੰ ਮਾਫੀ ਮੰਗ ਕੇ ਨਵੇਂ ਸਾਲ ਦੀ ਸ਼ੁਰੂਆਤ ਸੁੱਖ ਸ਼ਾਂਤੀ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਸ਼ੁਰੂ ਕਰਦੀਆਂ ਨੇ। ਸੋ ਨਵੇਂ ਸਾਲ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਹਨ। DainikSavera ਤੋਂ ਗੁਰਪ੍ਰੀਤ ਸਿੰਘ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਸਾਲ ਦੇ ਅਖੀਰਲੇ ਦਿਨ ਤੁਹਾਨੂੰ DainikSavera ਦੀ ਟੀਮ ਵੱਲੋਂ ਸਵੇਰੇ ਦਰਸ਼ਨ ਕਰਵਾਏ ਸੀ ਸੰਗਤਾਂ ਦੇ, ਕਿਉਂਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੰਮ੍ਰਿਤ ਵੇਲੇ ਤੋਂ ਹੀ ਦੇਖਣ ਨੂੰ ਮਿਲਿਆ ਸੀ। ਸੋ ਹੁਣ ਸ਼ਾਮ ਦਾ ਵੇਲਾ ਹੈ, ਸੋ ਜਿਵੇਂ ਜਿਵੇਂ ਸਮਾਂ ਸ਼ਾਮ ਚੜ੍ਹਦੇ ਹੁੰਦੀ ਗਈ ਤਾਂ ਸੰਗਤਾਂ ਦਾ ਇਕੱਠ ਵੱਧਦਾ ਗਿਆ। ਸੋ ਰਾਤ 12 ਵਜੇ ਜਿਵੇਂ ਹੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਤਾਂ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੋਣਾ ਔਰ ਤਿਲ ਸੁੱਟਣ ਨੂੰ ਵੀ ਜਿਹੜੀ ਕਿਤੇ ਥਾਂ ਨਹੀਂ ਹੋਣੀ। ਸੋ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ, ਪਿੰਡਾਂ ਸ਼ਹਿਰਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਪੁਰਾਣੇ ਸਾਲ ਦਾ ਆਖਰੀ ਦਿਨ ਅਤੇ ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਸ਼ੁਰੂਆਤ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਕੀਤੀ ਹੋਈ ਅਰਦਾਸ ਸਫਲ ਹੁੰਦੀ ਹੈ। ਸੋ ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕਰਨ ਲਈ ਪਹੁੰਚੀਆਂ ਹੋਈਆਂ ਨੇ। ਸੋ ਵੱਡਾ ਇਕੱਠ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤ ਦਾ ਵੇਖਣ ਨੂੰ ਮਿਲ ਰਿਹਾ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇਸ ਦਰ ਤੇ ਪਹੁੰਚੀਆਂ ਨੇ। ਦੂਰੋਂ ਦੂਰੋਂ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਨੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ, ਅਰਦਾਸ ਕਰਨ ਲਈ। ਔਰ ਜੇਕਰ ਪੁਰਾਣੇ ਸਾਲ ਦੀ ਗੱਲ ਕਰੀਏ ਤਾਂ ਪੁਰਾਣੇ ਸਾਲ ਦਾ ਅਖੀਰਲਾ ਦਿਨ ਹੈ। ਕੀ ਕਹਿਣਾ ਚਾਹੋ, ਕਿੱਥੋਂ ਆਏ ਤੁਸੀਂ?
दिल्ली से।
कैसा लग रहा है यहाँ पे आके?
बढ़िया, बहुत बढ़िया। पहली बार, पहली बार आया जिंदगी में यहाँ पे।
पहली बार आए हो?
जी।
कैसा लगा मन?
बहुत बढ़िया, मन खुश हो गया।
क्या मन तो खुश हो गया, क्या देखा अंदर जाके?
अंदर वहाँ तक नहीं जा पाए, रश ज़्यादा है, लंगर खा लिया, चारों घूम लिया, अच्छा लगा।
अच्छा लगा।
जी।
तो साल का अखीरला दिन है, नवे साल की शुरुआत है, आप गुरु घर पे आए हो, अरदास की है बाबा जी के पास, तो कैसा लग रहा है? हर एक को जो अरदास है वो ਚੰਗੇ मतलब जगह से करनी चाहिए।
अच्छे मन से करनी चाहिए।
अच्छे मन से।
सच्चे मन से, कोई गुटखा बीड़ी ना लेके आए मैं आकर के।
तो प्रबंधों की बात करें तो कैसा लगा प्रबंध? और भी स्थान है यहाँ पे, कैसा लग रहा है?
वो भैया आप बताओ। आओ ना।
बताओ ना आप भी।
मेरे को अच्छा लगा।
आपको अच्छा लगा?
मैं पहली बार आया, जिंदगी इतनी नॉलेज नहीं है। इसलिए कह रहा हूँ।
आगे मन करेगा यहाँ पे आने?
क्यों नहीं, बिल्कुल आएंगे।
ਬਿਲਕੁਲ।
राधा स्वामी का सत्संग सुनेंगे किस दिन आके।
ਬਿਲਕੁਲ ਬਿਲਕੁਲ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ, ਕਿਉਂਕਿ ਕਈ ਸੰਗਤ ਪਹਿਲੀ ਵਾਰੀ ਆਉਂਦੀ ਤਾਂ ਉਹਨਾਂ ਦੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਸੋ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਬਾਹਰ ਦੀਆਂ ਵਿਖਾਵਾਂਗੇ। ਤੁਸੀਂ ਦੇਖੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਉਹਨਾਂ ਦੇ ਮੁਲਾਜ਼ਮ ਨੇ ਉਹ ਦਿਨ ਰਾਤ ਡਿਊਟੀ ਕਰਦੇ ਨੇ, ਭਾਵੇਂ ਕਿ ਸਮੇਂ ਸ਼ੀਤ ਲਹਿਰਾਂ ਚਾਰੇ ਠੰਡੀਆਂ ਹਵਾਵਾਂ ਨੇ, ਸੰਗਤ ਦਾ ਇਕੱਠ ਵੱਧਦਾ ਹੀ ਜਾ ਰਿਹਾ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਕਰਦੀਆਂ ਨੇ। ਸੋ ਸਵੇਰ ਤੋਂ ਹੀ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ।
ਅਰਦਾਸ ਕਰਨ ਦੇ ਲਈ। ਸੋ ਵੱਡਾ ਜਿਹੜਾ ਇਕੱਠ ਹੈ, ਉਹ ਸੰਗਤ ਦਾ ਦੇਖਣ ਨੂੰ ਮਿਲਦਾ ਹੈ। ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਹੋਈਆਂ ਨੇ। ਚਾਹੇ ਤੁਹਾਨੂੰ ਸਵੇਰੇ ਵੀ ਤਸਵੀਰਾਂ ਸਾਂਝੀਆਂ ਕਰਾਈਆਂ, ਹੁਣ ਵੀ ਕਰਵਾਈਆਂ। ਸੱਚਖੰਡ 'ਚ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਪਹੁੰਚਦੀਆਂ ਨੇ ਨਵੇਂ ਸਾਲ ਦੀ ਸ਼ੁਰੂਆਤ ਲਈ। ਅੱਜ ਸਾਲ ਦਾ ਅਖੀਰਲਾ ਦਿਨ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ? ਬਿਲਕੁਲ ਜੀ। ਕਿਵੇਂ ਦਾ ਲੱਗਿਆ, ਤੁਸੀਂ ਜਾਣਦੇ ਹੋ, ਕਿਉਂਕਿ ਸਾਲ ਦਾ ਅਖੀਰਲਾ ਦਿਨ ਹੈ, ਠੰਡ ਬਹੁਤ ਹੈ, ਫਿਰ ਵੀ ਅੰਦਰ ਇਕੱਠ ਬਹੁਤ ਹੈ ਸੰਗਤ ਦਾ।
ਇਹ ਸ਼ਰਧਾ ਜੀ ਆਪਣਾ ਸੰਗਤ ਦੀ, ਜਿਹੜੇ ਆਪਣਾ ਮਤਲਬ ਹਰ ਦਿਨ ਨਵੇਂ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਆ ਨਵੇਂ ਸਾਲ ਦੀ, ਤੇ ਇਹ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਜੀ।
ਬਿਲਕੁਲ ਜੀ।
ਹਾਂਜੀ।
ਸੋ ਹਰ ਕੋਈ ਇੱਥੇ ਆ ਕੇ ਅਰਦਾਸ ਕਰਨਾ ਚਾਹੁੰਦਾ ਹੈ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੈ ਔਰ ਦੂਰੋਂ ਦੂਰੋਂ ਬੰਬੇ ਤੋਂ ਵੀ ਸੰਗਤ ਪਹੁੰਚੀ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ ਸੰਗਤਾਂ ਦੇ ਨਾਲ। ਨਵੇਂ ਸਾਲ ਦੀ ਸ਼ੁਰੂਆਤ ਸੰਗਤਾਂ ਜਿੱਥੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਕਰਦੇ, ਤੁਸੀਂ ਵੀ ਬੰਬੇ ਤੋਂ ਆਏ, ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿੰਦੇ ਵੀ ਬਹੁਤ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਭ ਨੂੰ ਤੇ ਨਾਲੇ ਆਓ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਨਵਾਂ ਸਾਲ ਸਭ ਨੂੰ ਮੁਬਾਰਕ ਹੋਵੇ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ। ਜਦੋਂ ਆਈਦਾ ਇਸ ਤੋਂ ਵੱਡਾ ਪਰੇ ਕੋਈ ਜਗ੍ਹਾ ਨਹੀਂ ਹੈਗੀ। ਸਭ ਮੁਲਕ ਨੂੰ, ਦੁਨੀਆ ਸੰਗਤਾਂ ਨੂੰ ਪਤਾ ਵਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ, ਹਰ ਸਾਲ ਇੱਥੇ ਮਨਾਉਣ ਆਈਦਾ ਵਾ। ਤੇ ਸੋ ਮਹਾਰਾਜ ਮੈਂ ਇਹੋ ਇਹਦੇ ਰਾਹੀਂ ਕਵਾਂਗਾ ਵੀ ਆਓ ਤੁਸੀਂ ਵੀ ਬੱਚਿਆਂ ਸਮੇਤ ਆਓ, ਆਨੰਦ ਮਾਣੋ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਠੰਡ ਬਹੁਤ ਹੈ, ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ, ਪਰ ਸੰਗਤ ਦੀ ਜਿਹੜੀ ਆਮਦ ਵੱਧਦੀ ਹੀ ਜਾ ਰਹੀ ਹੈ।
ਫਿਰ ਉਹਨਾਂ ਦਾ ਉਤਸ਼ਾਹ ਜਿਹੜਾ ਰੀਨ ਬਣੀ ਹੈ, ਠੰਡ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਕੁਝ ਵੀ ਹੋਵੇ, ਸੰਗਤਾਂ ਦਾ ਪਿਆਰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਨਾਲ ਤੋਂ ਹਮੇਸ਼ਾ ਉਹ ਪਿਆਰ ਹੈ। ਬਸ ਵਾਹਿਗੁਰੂ ਕਿਰਪਾ ਕਰੇ। ਇਹ ਪ੍ਰੇਮ ਹੈ ਮਹਾਰਾਜ। ਮਹਾਰਾਜ ਕਹਿੰਦੇ, ਮਹਾਰਾਜ ਬਾਣੀ ਕਹਿੰਦੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਤੋਂ ਵੱਡੇ ਇੱਕ ਜਦੋਂ ਆਈਦਾ ਮਨ ਖੁਸ਼ ਹੋ ਜਾਂਦਾ, ਆਨੰਦ ਆਨੰਦ ਪ੍ਰਸੰਨ। ਵਾਹਿਗੁਰੂ ਸੋ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਵਧਾਈਆਂ ਸਾਡੇ ਵੱਲੋਂ, ਵਾਹਿਗੁਰੂ ਮਿਹਰ ਕਰੇ। ਵਾਹਿ ਖਾਲਸਾ।
ਬਿਲਕੁਲ ਜੀ। ਸੋ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ ਜਿੱਥੇ ਕਿ ਸੰਗਤਾਂ ਦਾ ਵੱਡਾ ਇਕੱਠ ਇੱਥੇ ਪਹੁੰਚਿਆ, ਉੱਥੇ ਹੀ ਤੁਹਾਨੂੰ ਤਸਵੀਰਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦਾ ਵੱਡਾ ਜਿਹੜਾ ਕਿ ਇਕੱਠ ਹੈ। ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਨਤਮਸਤਕ ਹੋਣ ਲਈ ਪਹੁੰਚੀ ਹੋਈ ਹੈ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਔਰ ਸਾਲ ਦਾ ਅਖੀਰਲਾ ਦਿਨ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਕੇ, ਮੱਥਾ ਟੇਕ ਕੇ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਔਰ ਇਸੇ ਤਰ੍ਹਾਂ ਹੀ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਸ਼ੁਰੂਆਤ ਕਰਦੀਆਂ ਨੇ। ਸੋ ਨਵਾਂ ਸਾਲ ਦੀ ਸ਼ੁਰੂਆਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਨੇ। ਸੋ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਸਵੇਰੇ ਵੀ DainikSavera ਟੀਮ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਸੰਗਤਾਂ ਦੀਆਂ ਤਸਵੀਰਾਂ ਦਿਖਾਈਆਂ ਸੀ। ਉਸ ਸਮੇਂ ਵੀ ਵੱਡਾ ਇਕੱਠ ਸੀ, ਠੰਡ ਬਹੁਤ ਸੀ, ਪਰ ਹੁਣ ਸ਼ਾਮ ਵੇਲੇ ਵੀ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ। ਇਸੇ ਤਰ੍ਹਾਂ ਹੀ ਜਿਵੇਂ ਹੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ ਤਾਂ ਜੈਕਾਰਿਆਂ ਦੀ ਗੂੰਜ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਸੰਗਤਾਂ ਨਤਮਸਤਕ ਹੋਣਗੀਆਂ। ਸੋ ਇੰਨਾ ਜ਼ਿਆਦਾ ਇਕੱਠ ਹੁੰਦਾ ਕਿ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਹੁੰਦੀ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ ਇਸ ਦਰ ਤੇ, ਔਰ ਸੰਗਤਾਂ ਬੀਤੇ ਸਾਲ ਵਿੱਚ ਜਿਹੜੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ, ਉਹਨਾਂ ਨੂੰ ਮਾਫੀ ਮੰਗ ਕੇ ਨਵੇਂ ਸਾਲ ਦੀ ਸ਼ੁਰੂਆਤ ਸੁੱਖ ਸ਼ਾਂਤੀ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਸ਼ੁਰੂ ਕਰਦੀਆਂ ਨੇ। ਸੋ ਨਵੇਂ ਸਾਲ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਹਨ। DainikSavera ਤੋਂ ਗੁਰਪ੍ਰੀਤ ਸਿੰਘ, ਸ਼੍ਰੀ ਅੰਮ੍ਰਿਤਸਰ ਸਾਹਿਬ।